ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
Waheguru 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 Waheguru.
Tarn Taran ਤੋਂ India news DD Punjab new Punjab channel ਤੋਂ ਅੱਜ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਜਿੱਥੇ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਪਿੰਡ ਬਹਿੜਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ, ਜਿੱਥੇ ਕਿ ਗੁਰਦੁਆਰਾ ਬਾਬਾ ਮਰਹਾਣਾ ਸਾਹਿਬ, ਬਾਬਾ ਕਾਲਾ ਮਾਰ ਸਾਹਿਬ ਜੀ, ਉਹਨਾਂ ਦੇ ਤਪ ਸਥਾਨਾਂ ਤੇ ਅੱਜ ਵੱਡੀ ਪੱਧਰ ਦੇ ਉੱਤੇ ਜੋ ਆਉਣ ਵਾਲੀ 20 ਹਾੜ 3 ਜੁਲਾਈ ਨੂੰ ਵੱਡੀ ਪੱਧਰ ਤੇ ਜੋ ਮੇਲਾ ਮਨਾਇਆ ਜਾ ਰਿਹਾ। ਅੱਜ ਸ੍ਰੀ ਅਖੰਡ ਪਾਠ ਸਾਹਿਬਾਂ ਦੀ 18 ਦੀ ਲੜੀ ਆਰੰਭਤਾ ਹੋ ਗਈ ਆ। ਸੋ ਹੁਣ ਆਪਾਂ ਇਸ ਸਮੁੱਚੀ ਮੇਲਾ ਪ੍ਰਬੰਧਕ ਕਮੇਟੀ ਹੈ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ। ਸੋ ਆਓ ਆਪਾਂ ਗੱਲਬਾਤ ਕਰਕੇ ਇਹਨਾਂ ਨਾਲ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ। ਹਾਂਜੀ, ਇਹ ਕਿੰਨਾ ਕੁ ਪੁਰਾਣਾ ਮੇਲਾ ਚੱਲ ਰਿਹਾ ਹੈ?
ਇਹ ਖਾਲਸਾ ਜੀ ਸਾਲਾਨਾ ਜੋੜ ਮੇਲਾ ਲਗਭਗ 20-25 ਸਾਲ ਤੋਂ ਹੋਇਆ ਹੈ। ਇਸ ਤਰ੍ਹਾਂ ਪਹਿਲੋਂ ਬੜੀ ਪੁਰਾਤਨ ਜਗ੍ਹਾ ਹੈ, ਸਥਾਨ ਹੈ ਗੁਰੂ ਨਾਨਕ ਸਾਹਿਬ ਬਾਬਾ ਕਾਲਾ ਸਾਹਿਬ ਜੀ ਦੇ। ਬਾਬਾ ਜੀ ਨਗਰ ਸਾਲਾਨਾ ਬੜੀ ਚੜ੍ਹਦੀ ਕਲਾ ਨਾਲ ਸਾਲਾਨਾ ਜੋੜ ਮੇਲੇ ਹੁੰਦੇ ਹਨ। ਇਹ ਸਾਲਾਨਾ ਜੋੜ ਮੇਲੇ ਕਾਰ ਸੇਵਾ ਵਾਲੇ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਉਹਨਾਂ ਦੇ ਸਹਿਯੋਗ ਨਾਲ ਕਾਰ ਸੇਵਾ ਕਰਾਈ ਜਾਂਦੀ ਹੈ। ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਹਨ। ਵਾਧੀ ਨਗਰ ਦੇ ਸਹਿਯੋਗ ਨਾਲ, ਇਲਾਕਾ ਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਹ 19 ਤੇ 20 ਹਾੜ ਨੂੰ ਜੋੜ ਮੇਲੇ ਮਨਾਏ ਜਾਂਦੇ ਹਨ। ਇਹਨਾਂ ਦੇ ਅੱਜ 16 ਹਾੜ ਤੋਂ ਅਖੰਡ ਪਾਠ ਸਾਹਿਬ, 18 ਅਖੰਡ ਪਾਠ ਸਾਹਿਬ ਆਰੰਭ ਹੋਏ ਹਨ ਅਤੇ 36 ਅਖੰਡ ਪਾਠਾਂ ਦੀ ਲੜੀ ਤੋਂ ਉਪਰੰਤ 20 ਹਾੜ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਹਨ। ਅਤੇ ਇਹਦੇ ਵਿੱਚ ਕਬੱਡੀ ਦੇ ਮੈਚ ਬੜੀ ਚੜ੍ਹਦੀ ਕਲਾ ਨਾਲ ਕਰਵਾਏ ਜਾਂਦੇ ਹਨ। ਉੱਚ ਕੋਟੀ ਦੇ ਢਾਡੀ ਜਥੇ ਤੇ ਕਮੇਰੀ ਜਥੇ ਪਹੁੰਚਦੇ ਹਨ ਤੇ ਸੰਗਤਾਂ ਗੁਰੂ ਜਸ ਗਾ ਕੇ ਸੰਗਤ ਪਾਉਂਦੇ ਹਨ।
ਦੇਸ਼ ਵਿਦੇਸ਼ ਵਿੱਚ ਇਹ ਚੈਨਲ ਨੂੰ ਵੇਖ ਰਹੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਦੇਸ਼ ਵਿਦੇਸ਼ਾਂ ਦੇ ਆਉਂਦੇ ਹਨ। ਇਹ ਸਾਲਾਨਾ ਜੋੜ ਮੇਲੇ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ, ਦੇਸ਼ਾਂ ਦੇ ਸਹਿਯੋਗ ਨਾਲ ਮਨਾਏ ਜਾਂਦੇ ਹਨ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇੱਥੋਂ ਸਰਬੱਤ ਦੀ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਤੇ ਦੇਸ਼ਾਂ ਦੇਸ਼ ਵਿੱਚ ਸੰਗਤਾਂ ਜੋ ਆਉਂਦੀਆਂ ਹਨ, ਉਹ ਵੀ ਇਸ ਸਮਾਗਮ ਦੇ ਮੇਲੇ ਵਿੱਚ ਹਿੱਸਾ ਪਾਉਂਦੇ ਹਨ ਤੇ ਚੜ੍ਹਦੀ ਕਲਾ ਨਾਲ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਮੇਲੇ ਮਨਾਏ ਜਾਂਦੇ ਹਨ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪ ਦੇ ਸਮਾਨ ਦੇ ਹੁਕਮ ਇਸੇ ਤਰ੍ਹਾਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਚੜ੍ਹਦੀ ਕਲਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।